ਮਾਧੋ ਦਾਸ ਬੈਰਾਗੀ ਇਹਨਾਂ ਨੇ ਆਪਣੇ ਜੀਵਨ ਨੂੰ ਤਪ ਦੇ ਰਾਹੀਂ, ਤਪੱਸਿਆ ਦੇ ਰਾਹੀਂ ਸਵਾਰਨ ਦੀ ਤੇ ਕੋਸ਼ਿਸ਼ ਕੀਤੀ ਹੈ, ਪਰ ਅਜੇ ਤੱਕ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਏ। ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਤੇ ਜਦੋਂ ਮੇਰੇ ਹਜ਼ੂਰ ਗੋਦਾਵਰੀ ਦੇ ਇਹਦੇ ਬਣਾਏ ਹੋਏ ਡੇਰੇ ਦੇ ਵਿੱਚ ਜਾਂਦੇ ਨੇ, ਮਹਾਰਾਜ ਇਹਦੇ ਪਲੰਗ ਦੇ ਉੱਤੇ ਸਵਾਰ ਹੋ ਜਾਂਦੇ ਨੇ, ਬੈਠ ਜਾਂਦੇ। ਇਹਦੇ ਚੇਲੇ ਚਪਟੇ ਜਾ ਕੇ ਖਬਰ ਕਰਦੇ ਨੇ, ਦੱਸਦੇ ਨੇ, ਮਾਧੋ ਦਾਸ ਬੈਰਾਗੀ, ਤੂੰ ਇੱਥੇ ਤਪ ਕਰਦਾ ਹੈ, ਪਰ ਉੱਥੇ ਤੇਰੇ ਤਖਤ ਦੇ ਉੱਤੇ ਕੋਈ ਬੈਠਾ। ਮਾਧੋ ਦਾਸ ਬੈਰਾਗੀ ਭੱਜਿਆ ਹੁੰਦਾ, ਬੜੇ ਯਤਨ ਕਰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਸ ਪਲੰਗ ਦੇ ਉੱਤੇ, ਜਿਸ ਸਿੰਘਾਸਣ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, ਇਸ ਪਲੰਗ, ਇਸ ਤਖਤ ਨੂੰ ਮੈਂ ਹਿਲਾ ਦਿਆਂ। ਪਰ ਲੱਖ ਯਤਨ ਕਰਨ ਦੇ ਬਾਵਜੂਦ ਵੀ ਬਾਬਾ ਬੰਦਾ ਸਿੰਘ ਬਹਾਦਰ ਭਾਵ ਮਾਧੋ ਦਾਸ ਬੈਰਾਗੀ ਕਾਮਯਾਬ ਨਾ ਹੋ ਪਾਏ। ਸੱਚੇ ਸਤਿਗੁਰੂ ਜੀ ਪਲੰਗ ਛੱਡ ਕੇ ਜਦੋਂ ਖੜੇ ਹੋਏ ਤੇ ਮਹਾਰਾਜ ਜੀ ਨੇ ਪੁੱਛਿਆ, ਤੂੰ ਕੌਣ? ਤੇ ਪਹਿਲਾ ਸ਼ਬਦ ਨਿਕਲਿਆ ਕਿ ਮਹਾਰਾਜ, ਮੈਂ ਤੇਰਾ ਬੰਦਾ। ਹਜ਼ੂਰ ਆਖਦੇ ਨੇ, ਜੇ ਬੰਦਾ ਤੇ ਬੰਦਿਆਂ ਵਾਲੇ ਕੰਮ ਕਿਉਂ ਨਹੀਂ ਕਰਦਾ? ਸਾਹਿਬ ਜੀ ਦੇ ਚਰਨਾਂ ਦੇ ਵਿੱਚ ਝੁਕ ਗਿਆ। ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬਿਨੈ ਕੀਤੀ। ਤੇ ਯਾਦ ਰੱਖਿਓ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਜਿਨੇ ਗੁਰੂ ਦੇਵ ਪਾਸੋਂ ਖੰਡੇ ਬਾਟੇ ਦਾ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈ, ਇਹਦੇ ਤੋਂ ਵੱਡਾ ਮਹਾਰਸ ਕੋਈ ਨਹੀਂ। ਗੁਰਦੇਵ ਮਹਾਰਾਜ ਸੱਚੇ ਸਤਿਗੁਰੂ ਜੀ ਦੇ ਕਰ ਕਮਲਾਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਇਹਨਾਂ ਨੇ ਪ੍ਰਾਪਤ ਕੀਤੀ। ਹਜ਼ੂਰ ਜੀ ਨੇ ਫਿਰ ਇਹਨਾਂ ਨੂੰ ਪੰਜਾਬ ਦੀ ਧਰਤੀ ਦੇ ਵੱਲ ਭੇਜਿਆ ਸਰਹੰਦ ਫਤਿਹ ਕਰਨ ਦੇ ਲਈ। ਵਜ਼ੀਰ ਖਾਨ ਵਜ਼ੀਰ ਖਾਂ 10 ਲੱਖ ਦੀ ਫੌਜ ਦੇ ਨਾਲ ਜਦੋਂ ਚਮਕੌਰ ਦੀ ਗੜੀ ਨੂੰ ਘੇਰਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਸ ਥਾਂ ਦੇ ਉੱਤੇ ਬੜੀ ਨਿਰਭੈਤਾ ਦੇ ਨਾਲ ਉਹਨਾਂ ਦਾ ਸਾਹਮਣਾ ਕਰਦੇ ਨੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਖੀ ਹੋਵੇਗੀ ਕਿ ਅੱਜ ਭਾਵੇਂ ਸਮਾਂ ਮੇਰੇ ਵੱਲ ਦਾ ਨਹੀਂ, ਪਰ ਵਜ਼ੀਰ ਖਾਂ ਜਦੋਂ ਸਮਾਂ ਆਵੇਗਾ ਤੇ ਯਾਦ ਰੱਖੀ, ਮੈਂ ਨਹੀਂ, ਮੇਰਾ ਇੱਕ ਸਿੱਖ ਤੇਰੀ ਸਰਹੰਦ ਨੂੰ ਉਜਾੜ ਕੇ ਰੱਖ ਦੇਵੇਗਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿੱਚ ਇੱਕ ਕੌਤਕ ਸੀ, ਕਰਾਮਾਤ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਨੰਦੇੜ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਦੇ ਵੱਲ ਭੇਜਦੇ ਨੇ ਤੇ ਉਹ ਕਿਸ ਤਰੀਕੇ ਦੇ ਨਾਲ ਸਰਹੰਦ ਨੂੰ ਫਤਿਹ ਕਰਦੇ ਨੇ, ਤੁਸੀਂ ਸਾਰੇ ਜਾਣਦੇ। ਜੋ ਵਜੀਦੇ ਦਾ ਹਾਲ ਹੋਇਆ, ਵਜ਼ੀਰ ਖਾਨ ਦਾ ਹਾਲ ਹੋਇਆ, ਤੁਸੀਂ ਸਾਰੇ ਜਾਣਦੇ। ਜਦੋਂ ਕੋਈ ਸੇਵਕ ਬਣ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਸੱਚੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਆਪਣੇ ਸੇਵਕ ਕੀ ਆਪੇ ਰਾਖੇ। ਇਹ ਉਹੀ ਮਾਧੋ ਦਾਸ ਬੈਰਾਗੀ ਸਨ ਜਿਨ੍ਹਾਂ ਦੇ ਤੀਰ ਦੇ ਨਾਲ ਮਰੇ ਹੋਏ ਉਹ ਦੋ ਬੱਚਿਆਂ ਨੂੰ ਦੇਖ ਕੇ ਇਹਨਾਂ ਦੇ ਅੰਦਰ ਦੀ ਆਤਮਾ ਜਿਹੜੀ ਹੈ ਉਹ ਬਿਲਕੁਲ ਬਦਲ ਜਾਂਦੀ ਹੈ। ਇਹ ਬੈਰਾਗ ਧਾਰਨ ਕਰ ਲੈਂਦੇ ਨੇ ਤੇ ਆਖਦੇ ਨੇ ਕਿ ਅੱਜ ਤੋਂ ਬਾਅਦ ਮੈਂ ਲੜਾਂਗਾ ਨਹੀਂ। ਫਿਰ ਉਹਨਾਂ ਦੇ ਪਾਸੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਂਦੇ ਨੇ। ਕਿੱਡੀ ਉੱਚੀ ਪਦਵੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿ ਜਿਹਦੇ ਉੱਤੇ ਹੱਥ ਰੱਖ ਦੇਣ, ਜਿਸ ਨੂੰ ਥਾਪੜਾ ਦੇ ਦੇਣ, ਉਹ ਸਿੱਖ ਵੀ ਮੈਦਾਨੇ ਜੰਗ ਦੇ ਵਿੱਚ ਜਾ ਕੇ ਫਤਿਹ ਹਾਸਲ ਕਰਦਾ ਹੈ। ਉਹ ਭਾਵੇਂ ਬਚਿੱਤਰ ਸਿੰਘ ਜੀ ਕੋਲ ਛੋਟਾ ਜਿਹਾ ਕੱਦ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆ ਕੇ ਸਿੱਖਾਂ ਨੇ ਆਖਿਆ ਕਿ ਦਾਤਾ ਜੀ, ਤੁਸੀਂ ਤੇ ਆਖਦੇ ਸੀ ਕਿ ਸਾਡੇ ਕੋਲ ਦੁਨੀ ਚੰਦ ਨਾਮ ਦਾ ਹਾਥੀ ਹੈ ਤੇ ਉਹ ਤੇ ਹਾਥੀ ਭੱਜ ਗਿਆ, ਉਹ ਤੇ ਹਾਥੀ ਦੌੜ ਗਿਆ ਰਾਤ ਨੂੰ।
ਮਹਾਰਾਜ, ਉਹ ਮੁਗਲਾਂ ਦੇ ਹਾਥੀ ਦੇ ਨਾਲ ਹੁਣ ਕੌਣ ਮੁਕਾਬਲਾ ਕਰੇਗਾ? ਭਾਈ ਬਚਿੱਤਰ ਸਿੰਘ ਜੀ ਆਏ, ਸੱਚੇ ਸਤਿਗੁਰੂ ਜੀ ਦੇ ਚਰਨ ਕਮਲਾਂ ਦੇ ਵਿੱਚ ਨਮਸਕਾਰ ਕੀਤੀ ਤੇ ਭਾਈ ਬਚਿੱਤਰ ਸਿੰਘ ਜੀ ਦਾ ਹੌਸਲਾ ਦੇਖੋ, ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਆਖਦੇ ਨੇ, ਮਹਾਰਾਜ ਮੈਂ ਤੇ ਇਹ ਕੰਮ ਨਹੀਂ ਕਰ ਸਕਦਾ, ਪਰ ਜੇ ਤੂੰ ਮੈਨੂੰ ਥਾਪੜਾ ਦੇ ਕੇ ਭੇਜੇਗਾ ਫਿਰ ਇੱਕ ਹਾਥੀ ਛੱਡੋ ਭਾਵੇਂ 100 ਹਾਥੀ ਆ ਜਾਣ, ਮੈਂ ਡਰਦਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ ਥਾਪੜਾ, ਤੇ ਜਦੋਂ ਥਾਪੜਾ ਦਿੱਤਾ ਨਾਗਣੀ ਹੱਥਾਂ ਦੇ ਵਿੱਚ ਪਕੜੀ ਗਏ ਬਰਛੀ। ਤੁਸੀਂ ਦੇਖੋ ਕਿੰਨਾ ਬਲ ਹੋਵੇਗਾ। ਉਹ ਬਲ ਭਾਈ ਬਚਿੱਤਰ ਸਿੰਘ ਜੀ ਦਾ ਨਹੀਂ ਸੀ, ਉਹ ਬਲ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਸੀ ਆਪ ਕਿ ਜਦੋਂ ਤੱਕ ਖਾਲਸਾ ਨਿਆਰੇ ਰੂਪ ਦੇ ਵਿੱਚ ਰਵੇਗਾ ਮੈਂ ਸਾਰਾ ਪ੍ਰਤਾਪ ਇਹਨਾਂ ਦੇ ਵਿੱਚ ਪਾ ਦੇਵਾਂਗਾ। ਜਬ ਲਗ ਖਾਲਸਾ ਰਹੇ ਨਿਆਰਾ, ਨਿਆਰਾ ਦੇ ਅਰਥ ਨੇ ਵੱਖਰਾ, ਭਾਵ ਜਿੱਦਾਂ ਦਾ ਗੁਰੂ ਨੇ ਪੈਦਾ ਕੀਤਾ ਸੀ ਉਸੇ ਤਰ੍ਹਾਂ ਦਾ ਹੀ, ਜੋ ਗੁਰੂ ਨੇ ਰਹਿਤ ਮਰਿਆਦਾ ਤੈਅ ਕੀਤੀ ਉਸ ਰਹਿਤ ਮਰਿਆਦਾ ਦਾ ਧਾਰਨੀ ਹੋਵੇ। ਤਬ ਲਗ ਤੇਜ ਦਿਓ ਮੈਂ ਸਾਰਾ, ਤੇ ਮੇਰੇ ਖਾਲਸੇ ਦਾ ਦੁਨੀਆ ਦੇ ਵਿੱਚ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਪਰ ਅੱਗੇ ਹੀ ਹਜ਼ੂਰ ਨੇ ਇੱਕ ਹਦਾਇਤ ਲਾ ਦਿੱਤੀ, ਉਹ ਹਦਾਇਤ ਬਹੁਤ ਵੱਡੀ ਸੀ। ਸਾਨੂੰ ਖਾਲਸਾ ਚੇਤੇ ਰਹਿ ਗਿਆ, ਹਦਾਇਤ ਭੁੱਲੀ ਗਈ। ਸਾਨੂੰ ਹਦਾਇਤ ਭੁੱਲ ਗਈ। ਅਸੀਂ ਨਾਮ ਲੈ ਲਿਆ ਖਾਲਸਾ, ਨਾਮ ਨੂੰ ਪਕੜ ਕੇ ਬਹਿ ਗਏ, ਰਹਿਤ ਛੱਡ ਦਿੱਤੀ ਅਸੀਂ। ਜਿਸ ਰਹਿਤ ਨੂੰ ਮੇਰੇ ਮਾਲਕ ਜੀ ਨੇ ਦ੍ਰਿੜ ਕਰਵਾਇਆ ਸੀ ਉਹ ਰਹਿਤ ਖਤਮ ਹੋ ਗਈ। ਰਹਿਤ ਖਤਮ ਹੋਣ ਦੇ ਨਾਲ ਨਿਆਰਾਪਨ ਜਿਹੜਾ ਸੀ ਖਤਮ ਹੋ ਗਿਆ। ਹੁਣ ਨਿਆਰਾਪਨ ਖਤਮ ਹੋ ਗਿਆ ਤੇ ਖਾਲਸਾ ਹੀ ਰਹਿ ਗਿਆ ਹੈ। ਤੇ ਉਹ ਖਾਲਸਾ ਹੁਣ ਕਰਦਾ ਕੀ ਪਿਆ ਹੈ? ਪੰਛੀਆਂ ਨੂੰ ਚੋਗੇ ਪਾ ਰਿਹਾ ਹੈ, ਕੀੜੀਆਂ ਦੇ ਭੌਣ ਦੇ ਉੱਤੇ ਦਾਣੇ ਸਿੱਟ ਰਿਹਾ ਹੈ, ਜੰਡਾਂ ਨੂੰ ਮੱਥੇ ਟੇਕ ਰਿਹਾ ਹੈ। ਮਰਿਆਦਾ ਨਹੀਂ ਨਾ ਰਹਿ ਗਈ, ਖਾਲਸਾ ਹੀ ਰਹਿ ਗਿਆ ਇਕੱਲਾ, ਮਰਿਆਦਾ ਖਤਮ ਹੋ ਗਈ ਹੈ। ਤੇ ਜਦੋਂ ਮਰਿਆਦਾ ਖਤਮ ਹੋ ਜਾਂਦੀ ਹੈ ਫਿਰ ਨਾਮ ਕੁਝ ਨਹੀਂ ਕਰ ਪਾਉਂਦਾ।
ਬੜੇ ਲੋਕ ਜਿਨ੍ਹਾਂ ਦੇ ਨਾਮ ਨਾਨਕ ਨੇ, ਪਰ ਉਹ ਗੁਰੂ ਨਾਨਕ ਥੋੜੀ ਬਣ ਗਏ। ਬੜੇ ਲੋਕ ਨੇ ਜਿਨ੍ਹਾਂ ਦੇ ਨਾਮ ਅਰਜਨ ਨੇ, ਪਰ ਉਹ ਗੁਰੂ ਅਰਜਨ ਦੇਵ ਮਹਾਰਾਜ ਥੋੜੀ ਬਣ ਗਏ। ਮਰਿਆਦਾ ਨਹੀਂ ਉਹਨਾਂ ਦੇ ਕੋਲ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਖਿਆ ਸੀ, ਪਿਆਰਿਓ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਅਸੀਂ ਰਹਿਤ ਛੱਡ ਦਿੱਤੀ ਸਿੱਖੀ ਦੇ ਨਾਮ ਨੂੰ ਸੰਭਾਲ ਕੇ, ਜੀ ਮੈਂ ਸਿੱਖ ਹਾਂ। ਜਿਹੜਾ ਬਾਟਾ ਭਰ ਕੇ ਦਾਰੂ ਦਾ ਪੀਂਦਾ, ਉਹ ਵੀ ਉੱਠ ਕੇ ਕਹਿੰਦਾ ਜੀ ਮੈਂ ਵੀ ਸਿੱਖ ਹਾਂ। ਜਿਹੜਾ ਜੰਡਾਂ ਨੂੰ ਮੱਥੇ ਟੇਕਦਾ ਏ, ਜਿਹੜਾ ਸ਼ਨੀਵਾਰ ਨੂੰ ਤੇਲ ਪਾਉਂਦਾ ਹੈ, ਉਹ ਵੀ ਦਾਅਵਾ ਕਰਦਾ ਮੈਂ ਵੀ ਗੁਰੂ ਨਾਨਕ ਦਾ ਸਿੱਖ ਹਾਂ। ਪਰ ਗੁਰੂ ਨਾਨਕ ਸਾਹਿਬ ਜੀ ਨੇ ਤੇ ਇੱਕ ਰਹਿਤ ਮਰਿਆਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤਿਆਰ ਕੀਤੀ ਸੀ ਨਾ, ਤੇ ਉਸ ਮਰਿਆਦਾ ਦੇ ਵਿੱਚ ਕਹਿ ਦਿੱਤਾ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਕੋਈ ਇਹ ਨਾ ਮਾਣ ਕਰੇ ਕਿ ਮੈਂ ਜੋ ਮਰਜ਼ੀ ਕਰਾਂ ਤੇ ਸਿੱਖ ਮੈਨੂੰ ਉਹ ਪਿਆਰਾ ਨਹੀਂ। ਮਹਾਰਾਜ ਕਹਿੰਦੇ ਰਹਿਤ ਪਿਆਰੀ ਹੈ। ਜਬ ਇਹ ਗਹੇ ਵਿਪਰਨ ਕੀ ਰੀਤ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੇ। ਗਹੇ ਦੇ ਅਰਥ ਹੁੰਦੇ ਨੇ ਪਕੜ ਲੈਣਾ, ਉਹਦੀ ਧਾਰਨਾ ਦੇ ਉੱਤੇ ਚੱਲ ਪੈਣਾ। ਤਬ ਨਾ ਕਰੋ ਇਨ ਕੀ ਪ੍ਰਤੀਤ, ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਾਂਗਾ ਜਦੋਂ ਤੱਕ ਤੇ ਖਾਲਸਾ ਨਿਆਰੇ ਰੂਪ ਦੇ ਵਿੱਚ ਰਹੇਗਾ। ਹਰ ਮਜ਼ਹਬ ਦੀ ਆਪਣੀ ਰੂਪ ਰੇਖਾ ਹੈ, ਮੈਂ ਕਿਸੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ। ਹਰ ਬੰਦੇ ਦੀ ਆਪਣੀ ਆਪਣੀ ਜ਼ਿੰਦਗੀ ਹੈ, ਜੀਵਨ ਹੈ, ਆਪਣਾ ਧਰਮ ਹੈ। ਪਰ ਸਾਡਾ ਫਲਸਫਾ ਬੜਾ ਵੱਡਾ ਹੈ। ਸਾਡਾ ਸਿਧਾਂਤ ਸਾਨੂੰ ਕਲੀਅਰ ਹੋਣਾ ਚਾਹੀਦਾ ਹੈ। ਸਾਡਾ ਸਾਰਾ ਸਿਧਾਂਤ ਮਰਿਆਦਾ ਦੇ ਉੱਤੇ ਟਿਕਿਆ ਹੈ। ਜੇ ਮਰਿਆਦਾ ਨਹੀਂ ਤੇ ਕੁਝ ਨਹੀਂ। ਮਰਿਆਦਾ ਤੋਂ ਬਗੈਰ ਜੇ ਦਰਿਆ ਵੀ ਵਗਦੇ ਨੇ ਨਾ, ਉਹ ਵੀ ਬੜੇ ਘਾਤਕ ਸਿੱਧ ਹੁੰਦੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਮਰਿਆਦਾ ਲਾਗੂ ਕਰ ਦਿੱਤੀ। ਜੇ ਜੀਵਨ ਮਰਿਆਦਾ ਦੇ ਵਿੱਚ ਰਵੇਗਾ ਤੇ ਉਹ ਜੀਵਨ ਕਿਸੇ ਨੂੰ ਸੁੱਖ ਦੇ ਸਕਦਾ ਹੈ। ਪਰ ਜਿਸ ਦਿਨ ਮਰਿਆਦਾ ਖਤਮ ਹੋ ਗਈ, ਸਾਡੇ ਖਾਣ ਦੀ ਮਰਿਆਦਾ ਹੈ, ਸਾਡੇ ਪਾਉਣ ਦੀ ਮਰਿਆਦਾ ਹੈ, ਤੇ ਜੇ ਤੁਸੀਂ ਮਰਿਆਦਾ ਖਤਮ ਕਰ ਦਿਓ, ਨਹੀਂ। ਮਰਿਆਦਾ ਹੀ ਬੰਦੇ ਨੂੰ ਜੀਵਤ ਰੱਖਦੀ ਹੈ। ਜਿਸ ਦਿਨ ਮਰਿਆਦਾ ਖਤਮ ਕਰ ਦਿਓਗੇ, ਬੰਦਾ ਮਰ ਜਾਵੇਗਾ। ਮਰਿਆਦਾ ਖਤਮ ਕਰਨ ਦਾ ਮਤਲਬ ਹੈ ਸਿਧਾਂਤ ਖਤਮ ਕਰ ਦੇਣਾ। ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਮਰਿਆਦਾ ਦਿੱਤੀ ਹੈ, ਉਸ ਮਰਿਆਦਾ ਦੇ ਅਸੀਂ ਧਾਰਨੀ ਹੋਈਏ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੇਵਲ ਅੰਮ੍ਰਿਤ ਦੀ ਦਾਤ ਨਹੀਂ ਦਿੱਤੀ, ਮਰਿਆਦਾ ਵੀ ਦ੍ਰਿੜ ਕਰਵਾਈ ਹੈ। ਪੰਜ ਪਿਆਰੇ ਸਾਨੂੰ ਕੇਵਲ ਅੰਮ੍ਰਿਤ ਦੀ ਦਾਤ ਨਹੀਂ ਦਿੰਦੇ, ਮਰਿਆਦਾ ਵੀ ਦ੍ਰਿੜ ਕਰਾਉਂਦੇ ਨੇ। ਉਹ ਮਰਿਆਦਾ ਸਾਡੇ ਅੰਦਰ ਨੂੰ ਜੀਵਤ ਰੱਖਦੀ ਹੈ। ਇਹੀ ਸਾਡਾ ਨਿਆਰਾਪਨ ਹੈ। ਸਾਡੀ ਰਹਿਤ ਮਰਿਆਦਾ ਹੀ ਸਾਡਾ ਨਿਆਰਾਪਨ ਹੈ, ਜਿਹੜੀ ਸਾਨੂੰ ਬਚਾ ਕੇ ਰੱਖਦੀ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਿਲਕੁਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ। ਉਸ ਸਿੱਖ ਦਾ ਕੀ ਕਰੋਗੇ ਜੋ ਸਵੇਰੇ ਵਿਚਾਰਾ ਜੰਡਾਂ ਨੂੰ ਵੀ ਮੱਥਾ ਟੇਕ ਦਿੰਦਾ ਏ, ਮੌਲੀਆਂ ਵੀ ਬੰਨ੍ਹ ਦਿੰਦਾ ਏ, ਸਿਆਣਿਆਂ ਕੋਲ ਵੀ ਚਲਾ ਜਾਂਦਾ ਏ, ਤੇ ਸ਼ਾਮ ਨੂੰ ਕਹਿੰਦਾ ਜੀ ਲੋ ਸੋਦਰ ਦੀ ਬਾਣੀ ਦਾ ਹੁਣ ਪਾਠ ਵੀ ਕਰ ਲਈਏ। ਕੋਈ ਮਰਿਆਦਾ ਨਹੀਂ ਨਾ ਹੋਈ, ਤੇ ਮਰਿਆਦਾ ਤੋਂ ਬਗੈਰ ਸਿੱਖ ਨਹੀਂ ਹੈ। ਅੱਜ ਅਸੀਂ ਕੀ ਕੀਤਾ? ਸਿੱਖ ਸ਼ਬਦ ਲੈ ਲਿਆ, ਖਾਲਸਾ ਸ਼ਬਦ ਲੈ ਲਿਆ, ਮਰਿਆਦਾ ਛੱਡ ਦਿੱਤੀ ਹੈ। ਉਸ ਮਰਿਆਦਾ ਤੋਂ ਬਗੈਰ ਰਹਿਤ ਬਿਨਾਂ ਦਰ ਚੋਟਾਂ ਖਾਏ। ਗੁਰੂ ਸਾਹਿਬ ਜੀ ਆਖਦੇ ਨੇ ਕਿ ਜੇ ਜੀਵਨ ਦੇ ਵਿੱਚ ਰਹਿਤ ਨਹੀਂ, ਕੁਰਹਿਤ ਦੇ ਨਾਲ ਬੰਦੇ ਦੇ ਜੀਵਨ ਦੇ ਵਿੱਚ ਚੋਟਾਂ ਪੈਂਦੀਆਂ। ਆਵੋ ਗੁਰਮੁਖ ਪਿਆਰਿਓ, ਦੀਨ ਦਿਆਲ ਸੱਚੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੰਮ੍ਰਿਤ ਦੇ ਵਿੱਚ ਕਿੱਡੀ ਤਾਕਤ ਹੈ। ਇੱਕ ਬਾਬਾ ਬੰਦਾ ਸਿੰਘ ਬਹਾਦਰ ਵਾਹਿਗੁਰੂ ਜੀ ਮਾਧੋ ਦਾਸ ਬੈਰਾਗੀ ਨੂੰ, ਜਿਹੜੇ ਘਰ-ਬਾਰ ਛੱਡ ਕੇ ਸੰਨਿਆਸੀ ਹੋ ਗਏ ਸਨ, ਕਿੱਥੇ ਗੋਦਾਵਰੀ ਦਾ ਕੰਢਾ, ਉੱਥੇ ਜਾ ਕੇ ਭਗਤ ਮੇਰੇ ਮਾਲਕ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ। ਜਦੋਂ ਅੰਮ੍ਰਿਤ ਦੇ ਛਿੱਟੇ ਅੱਖਾਂ ਦੇ ਵਿੱਚ ਮਾਰੇ, ਕੇਸਾਂ ਦੇ ਉੱਤੇ ਪਾਏ, ਮੁਖ ਦੇ ਵਿੱਚ ਪਾਇਆ, ਅੰਦਰ ਦੀ ਆਤਮਾ ਜਾਗ ਗਈ। ਫਿਰ ਉਹੀ ਮਾਧੋ ਦਾਸ ਬੈਰਾਗੀ ਸਰਹੰਦ ਦੇ ਉੱਤੇ ਆ ਕੇ ਇੱਟ ਦੇ ਨਾਲ ਇੱਟ ਖੜਕਾ ਕੇ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦੀ ਸ਼ਹਾਦਤ ਦਾ ਬਦਲਾ ਲੈਂਦਾ ਹੈ, ਜ਼ੁਲਮ ਦਾ ਖਾਤਮਾ ਕਰਦਾ ਹੈ। ਆਪਾਂ ਬਦਲਾ ਸ਼ਬਦ ਨਹੀਂ ਵਰਤ ਸਕਦੇ ਕਿਉਂਕਿ ਖਾਲਸੇ ਦੇ ਵਿੱਚ ਬਦਲੇ ਦੀ ਭਾਵਨਾ ਨਹੀਂ ਹੁੰਦੀ। ਜ਼ੁਲਮ ਦਾ ਖਾਤਮਾ ਕੀਤਾ, ਉਹ ਜ਼ੁਲਮ ਹੋਇਆ ਸੀ। ਖਾਲਸਾ ਕਦੀ ਬਦਲੇ ਦੀ ਭਾਵਨਾ ਨਹੀਂ ਰੱਖਦਾ। ਜੇ ਬਦਲੇ ਦੀ ਭਾਵਨਾ ਰੱਖਦਾ ਤੇ ਸਿੱਖਾਂ ਨੇ ਕਿੰਨੀ ਵਾਰੀ ਦਿੱਲੀ ਜਿੱਤੀ ਹੈ ਤੇ ਦਿੱਲੀ ਦਿੰਦੇ ਹੀ ਨਹੀਂ ਮੁੜ ਕੇ। ਬਦਲੇ ਦੀ ਕੋਈ ਭਾਵਨਾ ਨਹੀਂ, ਇੱਥੇ ਜ਼ੁਲਮ ਦਾ ਟਾਕਰਾ ਹੈ। ਆਓ ਗੁਰੂ ਸਵਾਰਿਓ, ਸੱਚੇ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ।
ਰਹਿਤ ਮਰਿਆਦਾ ਦੇ ਧਾਰਨੀ ਬਣ ਜਾਈਏ, ਗੁਰੂ ਦਾ ਅੰਮ੍ਰਿਤ ਛਕੀਏ, ਸਿੰਘ ਸਜ ਜਾਈਏ, ਤਾਂ ਜੋ ਸਾਡੇ ਅੰਦਰ ਦੀ ਜਿਹੜੀ ਸਰਹੰਦ ਹੈ ਅਸੀਂ ਉਸ ਨੂੰ ਫਤਿਹ ਕਰ ਸਕੀਏ। ਜਿਸ ਸਰਹੰਦ ਦੇ ਉੱਤੇ ਵਜ਼ੀਰ ਖਾਂ ਵਰਗਿਆਂ ਦਾ ਕਬਜ਼ਾ ਹੈ, ਅਸੀਂ ਉਸ ਕਬਜ਼ੇ ਤੋਂ ਰਹਿਤ ਹੋ ਜਾਈਏ। ਇੱਥੇ ਖਾਲਸੇ ਦਾ ਰਾਜ ਹੋਵੇ, ਇੱਥੇ ਖਾਲਸੇ ਦਾ ਬੋਲ ਬਾਲਾ ਹੋਵੇ, ਇੱਥੇ ਅੰਮ੍ਰਿਤਮਈ ਬਾਣੀ ਦਾ ਪ੍ਰਵਾਹ ਚੱਲੇ। ਇਹੀ ਅਰਦਾਸ ਗੁਰੂ ਦੇ ਚਰਨਾਂ ਦੇ ਵਿੱਚ ਸਾਹਿਬ ਜੀ ਦੇ ਘਰ ਦੀਆਂ ਅਗੰਮੀ ਇਲਾਹੀ ਦਰਗਾਹੀ ਬਾਣੀ ਦੀਆਂ, ਇਤਿਹਾਸ ਦੀਆਂ ਕਥਾ ਵਿਚਾਰਾਂ ਕਰਦਿਆਂ ਪਾਸੋਂ ਅਨੰਤ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਵਣਗੀਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।